ਜੀ ਸਤਿ ਸ਼੍ਰੀ ਅਕਾਲ ਜੀ। ਸੋ Matt Te Parda ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਗੌਰਵ ਨੂੰ ਲੈ ਕੇ ਜਦੋਂ ਹੀ ਅਮਨ ਦੇ ਘਰ ਪਹੁੰਚਦੇ ਆ ਪੁਲਿਸ ਵਾਲੇ, ਤੇ ਅਮਨ ਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਹੈ ਕਿ ਪੁਲਿਸ ਦੀ ਗੱਡੀ ਆ ਰਹੀ ਆ। ਇਹ ਵੇਖ ਕੇ ਉਹ ਉੱਥੋਂ ਭੱਜ ਜਾਂਦੇ ਨੇ ਤੇ ਉੱਥੇ ਅਮਨ ਦਾ ਡੈਡੀ ਇਕੱਲਾ ਰਹਿ ਜਾਂਦਾ ਏ ਤੇ ਅਮਨ ਦਾ ਡੈਡੀ ਹੀ ਉਹਨਾਂ ਦੇ ਹੱਥ ਵਿੱਚ ਆ ਜਾਂਦਾ ਏ। ਸੋ ਉਹ ਅਮਨ ਦੇ ਡੈਡੀ ਨੂੰ ਪੁੱਛਦੇ ਨੇ ਕਿ ਤੇਰਾ ਮੁੰਡਾ ਕਿੱਥੇ ਆ? ਤੇ ਉਹ ਅਮਨ ਦਾ ਡੈਡੀ ਬੜਾ ਹੈਰਾਨ ਹੁੰਦਾ ਏ ਤੇ ਉਹ ਕਹਿੰਦਾ ਕਿ ਉਹ ਤਾਂ ਘਰ ਨਹੀਂ ਹੈਗਾ। ਤੇ ਪੁਲਿਸ ਵਾਲੇ ਕਹਿੰਦੇ ਨੇ ਕਿ ਤੇਰਾ ਮੁੰਡਾ ਲੁੱਟਾਂ ਖੋਹਾਂ ਕਰ ਰਿਹਾ ਏ। ਤੇ ਅਮਨ ਦੇ ਡੈਡੀ ਨੂੰ ਉਸੇ ਵੇਲੇ ਲੱਗਣ ਲੱਗ ਜਾਂਦਾ ਹੈ ਕਿ ਮੇਰਾ ਮੁੰਡਾ ਪਹਿਲਾਂ ਵੀ ਪੁੱਠੇ ਸਿੱਧੇ ਕੰਮ ਕਰਦਾ ਸੀ, ਕਿਉਂਕਿ ਉਸਨੇ ਵਿੱਕੀ ਨੂੰ ਵੀ ਕਿਹਾ ਸੀ ਕਿ ਇਸ ਨੂੰ ਸਮਝਾ, ਪਰ ਉਸਨੂੰ ਨਹੀਂ ਪਤਾ ਕਿ ਵਿੱਕੀ ਦੇ ਨਾਲ ਲੱਗ ਕੇ ਹੁਣ ਉਹ ਵੱਡੇ ਕਾਰਨਾਮੇ ਕਰ ਰਿਹਾ ਹੈ। ਸੋ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਅੱਗੋਂ ਕਿ ਮੇਰਾ ਮੁੰਡਾ ਇੱਦਾਂ ਦੇ ਕੋਈ ਕੰਮ ਵੀ ਨਹੀਂ ਕਰਦਾ। ਪੁਲਿਸ ਵਾਲੇ ਉਹਨੂੰ ਗੱਡੀ ਵਿੱਚ ਬਿਠਾ ਕੇ ਨਾਲ ਲੈ ਜਾਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਸਾਰਾ ਕੁਝ ਵੇਖੀਂ ਉੱਥੇ ਕਿਵੇਂ ਬਕਦਾ ਜਦ ਤੇਰਾ ਕੁਟਾਪਾ ਚੜ੍ਹਿਆ। ਸੋ ਉਹ ਜਦ ਉਹਨੂੰ ਉੱਥੇ ਲੈ ਕੇ ਪਹੁੰਚਦੇ ਨੇ, ਉਹਦੇ ਬਿਆਨ ਲੈਂਦੇ ਨੇ, ਉਹ ਤਾਂ ਬਿਲਕੁਲ ਮੰਨਦਾ ਵੀ ਨਹੀਂ। ਫਿਰ 1.5 ਲੱਖ ਰੁਪਏ ਦੀ ਜਦ ਗੱਲ ਹੁੰਦੀ ਆ ਤੇ ਉਸਨੂੰ ਪੁੱਛਦੇ ਨੇ, ਫਿਰ ਉਹ ਡਰਦਾ ਸੱਚ ਦੱਸਣ ਲੱਗ ਜਾਂਦਾ ਹੈ ਕਿ 1.5 ਲੱਖ ਰੁਪਈਆ ਤਾਂ ਮੇਰੇ ਮੁੰਡੇ ਤੇ ਉਸਦੇ ਦੋਸਤ ਨੂੰ ਲੱਭਾ ਸੀ। ਪੁਲਿਸ ਵਾਲਿਆਂ ਨੇ ਅੱਗੋਂ ਕਿਹਾ ਕਿ ਤੁਹਾਨੂੰ ਕਿਉਂ ਇੰਨੇ ਪੈਸੇ ਲੱਭ ਰਹੇ ਨੇ ਤੁਸੀਂ? ਇਹ ਤਾਂ ਤੇਰੇ ਮੁੰਡੇ ਤੇ ਉਸਦੇ ਦੋਸਤ ਨੇ ਰਲ ਕੇ ਪੈਸੇ ਲੁੱਟੇ ਨੇ, ਜੇ ਤੂੰ ਉਹਨਾਂ ਨੂੰ ਇੱਥੇ ਪੇਸ਼ ਕਰੇਂਗਾ ਫੇਰ ਹੀ ਅਸੀਂ ਤੈਨੂੰ ਛੱਡਣਾ ਹੈ। ਸੋ ਜਦ ਪੁਲਿਸ ਵਾਲੇ ਉਸਨੂੰ ਧਮਕੀਆਂ ਦਿੰਦੇ ਨੇ ਤੇ ਉਹ ਇਹ ਕਹਿੰਦਾ ਹੈ ਕਿ ਉਹ ਮੈਨੂੰ ਨਹੀਂ ਪਤਾ ਕਿੱਥੇ ਚਲੇ ਗਏ ਨੇ, ਜਦੋਂ ਵੀ ਆਉਣਗੇ ਮੈਂ ਤੁਹਾਨੂੰ ਦੱਸ ਦੇਵਾਂਗਾ। ਪੁਲਿਸ ਵਾਲੇ ਪਰ ਉਸਨੂੰ ਨਹੀਂ ਛੱਡਦੇ, ਉਹ ਕਹਿੰਦੇ ਨੇ ਕਿ ਤੂੰ ਵੀ ਭੱਜ ਸਕਦਾ ਏ, ਕੋਈ ਪਤਾ ਨਹੀਂ ਤੂੰ ਨਾਲ ਹੀ ਰਲਿਆ ਹੋਵੇ, ਤੈਨੂੰ ਬਿਨਾਂ ਦੱਸਣ ਤੋਂ ਇਹ ਕੰਮ ਨਹੀਂ ਕਰ ਸਕਦੇ। ਸੋ ਬੇਬੇ ਬਾਪੂ ਵੀ ਥਾਣੇ ਆ ਜਾਂਦੇ ਨੇ ਤੇ ਬਾਪੂ ਕਹਿੰਦਾ ਨੇ ਕਿ ਮੇਰੀ ਮਿਹਨਤ ਦੀ ਕਮਾਈ ਜਦ ਮੈਂ ਲੈ ਕੇ ਆ ਰਿਹਾ ਸੀ, ਰਸਤੇ ਵਿੱਚ ਇਹਨਾਂ ਨੇ ਖਿਲਾਰ ਕੇ ਮੇਰੇ ਤੋਂ ਮੇਰਾ ਝੋਲਾ ਖੋਹ ਲਿਆ ਤੇ ਲੈ ਕੇ ਭੱਜ ਗਏ ਤੇ ਮੇਰੇ ਪੋਤਰੇ ਦਾ ਫੋਨ ਵੀ ਖੋਹ ਲਿਆ। ਅਸੀਂ ਉਸਦੇ ਮੋਟਰਸਾਈਕਲ ਦਾ ਨੰਬਰ ਨੋਟ ਨਾ ਕਰਦੇ ਤੇ ਸਾਨੂੰ ਪਤਾ ਵੀ ਨਹੀਂ ਲੱਗਣਾ ਸੀ ਕਿ ਚੋਰ ਕੌਣ ਆ। ਸੋ ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਕਹਿੰਦੇ। ਪਰ ਅਮਨ ਦਾ ਡੈਡੀ ਅੱਗੋਂ ਕਹਿੰਦਾ ਹੈ ਕਿ ਉਹ ਤਾਂ ਹੁਣ ਭੱਜ ਗਏ ਨੇ, ਮੈਂ ਹੁਣ ਉਹਨਾਂ ਨੂੰ ਕਿੱਦਾਂ ਲੱਭ ਸਕਦਾ ਹਾਂ, ਜੇ ਘਰ ਆਉਣਗੇ ਤਾਂ ਮੈਂ ਤੁਹਾਨੂੰ ਦੱਸ ਦੇਵਾਂਗਾ। ਪਰ ਪੁਲਿਸ ਵਾਲੇ ਉਸ ਦੀ ਗੱਲ ਬਿਲਕੁਲ ਵੀ ਨਹੀਂ ਮੰਨਦੇ, ਉਸਨੂੰ ਨਹੀਂ ਛੱਡਦੇ। ਉਹ ਕਹਿੰਦੇ ਨੇ ਕਿ ਆਪੇ ਤੇਰਾ ਮੁੰਡਾ ਤੇਰੇ ਪਿੱਛੇ ਜ਼ਰੂਰ ਆਵੇਗਾ। ਦਾ ਡੈਡੀ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਮੇਰੇ ਮੁੰਡੇ ਨੇ ਮੇਰੇ ਪਿੱਛੇ ਨਹੀਂ ਆਉਣਾ, ਤੁਸੀਂ ਭਾਵੇਂ ਮੈਨੂੰ ਇੱਥੇ 10 ਦਿਨ ਬਿਠਾ ਛੱਡੋ, ਮੈਂ ਤੁਹਾਨੂੰ ਦੱਸ ਦੇਵਾਂਗਾ ਜਦੋਂ ਹੀ ਉਹ ਘਰ ਆਵੇਗਾ। ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਤੇਰਾ ਕੀ ਭਰੋਸਾ, ਤੂੰ ਵੀ ਨਾਲ ਹੀ ਨਿਕਲ ਜਾਵੇ। ਸੋ ਇੱਦਾਂ ਦੀਆਂ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਇੱਧਰ ਕੰਵਲ ਭਾਜੀ ਚਲੇ ਜਾਂਦੇ ਨੇ ਬਾਹਰ ਤੇ ਪ੍ਰੀਤ ਟੈਨਸ਼ਨ ਲੈ ਰਹੀ ਹੁੰਦੀ ਆ ਕਿ ਪਹਿਲਾਂ ਤਾਂ ਭਾਜੀ ਉਸਨੂੰ ਸਮਝਾ ਦਿੰਦੇ ਸੀ, ਹੁਣ ਵਿੱਕੀ ਦਾ ਪਤਾ ਵੀ ਨਹੀਂ ਲੱਗ ਰਿਹਾ ਕਿਹੜਾ ਕੰਮ ਕਰ ਰਿਹਾ ਤੇ ਕਿੱਥੇ ਗਿਆ ਤੇ ਕੌਣ ਇਸ ਨੂੰ ਸਮਝਾਏਗਾ। ਸੋ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।